ਪਹਿਲਾਂ ਮੇਰੇ ਵਾਲੇ ਪਾਸੇ।
ਨਹੀਂ, ਮੈਂ ਤਾਂ ਬਾਹਰ ਬੋਲਦਾ।
ਉਹਦੇ ਕੋਲ ਹੈਗਾ ਨੰਬਰ, ਆਪੇ ਕਰ ਲਊ, ਕਦੇ ਉਹਨੂੰ ਫੋਨ ਕਰ।
ਚੱਲ।
ਬਾਈ ਜੀ, ਅੱਜ ਮੇਰੇ ਪਿੰਡ ਮੀਰਪੁਰ ਖੁਰਦ ਢਾਣੀ ਫੂਸ ਮੰਡੀ ਵਿਖੇ ਜਿਹੜੀ ਇਹ ਪਾਈਪਲਾਈਨ ਪੈ ਰਹੀ ਆ, ਆ ਇਧਰੋਂ ਦਿਖਾਈਂ ਪਾਈਪਲਾਈਨ, ਪਾਈਪਲਾਈਨ ਪੈ ਰਹੀ ਹੈ। ਇਹ ਘੱਟੋ ਘੱਟ 30 ਸਾਲ ਬਾਅਦ ਪਾਣੀ ਅਗਲੇ ਘਰਾਂ ਦੇ ਵਿੱਚ ਬਹੁਤ ਦਿੱਕਤ ਸੀਗੀ, ਜਿਹੜਾ ਪਾਣੀ ਅੱਜ ਅਸੀਂ ਪਾਈਪਾਂ ਪਾ ਕੇ ਤੇ ਅੱਜ JCB ਲੱਗ ਰਹੀ ਹੈ, ਪਹੁੰਚਾ ਰਹੇ ਹਾਂ ਅਗਲੇ ਪਾਸੇ। ਸਾਡਾ ਜੋ ਸਰਪੰਚ ਆ ਮੇਵਾ ਸਿੰਘ ਐਤਕੀਂ ਬਣਿਆ, ਇਹਦੀ ਬਹੁਤ ਵੱਡੀ ਇਹਦੇ ਵਿੱਚ ਸਹਿਯੋਗ ਆ ਜੀ। ਤੇ ਨਹੀਂ, ਬਹੁਤ ਦਿੱਕਤ ਆ ਰਹੀ ਸੀ 30-35 ਸਾਲਾਂ ਤੋਂ, ਤੇ ਕੁਛ ਘਰਾਂ ਦੇ ਵਿੱਚ ਪਾਣੀ ਜਾਂਦਾ ਸੀ, ਟਿੱਬੇ ਹੋਣ ਕਰਕੇ ਇੱਕ ਪਾਸੇ ਉਚਾਈ ਪੈਂਦੀ ਹੈ ਤੇ ਪਾਣੀ ਦੀਆਂ ਬਹੁਤ ਮੁਸ਼ਕਲ ਆ ਰਹੀਆਂ ਸੀ, ਜਿਹੜੀ ਕਿ ਅੱਜ 20-25 ਸਾਲਾਂ ਬਾਅਦ ਆ ਪਾਈਪਲਾਈਨ ਪੈ ਰਹੀ ਹੈ ਜੀ। ਬਾਕੀ ਆ ਸਰਪੰਚ ਸਾਹਿਬ ਖੜੇ ਨੇ, ਇਹਨੂੰ ਪੁੱਛਦੇ ਹਾਂ ਜੀ। ਦੱਸੋ ਜੀ ਸਰਪੰਚ ਜੀ।
ਜਿਹੜੀ ਸਾਡੀ ਇਹ ਪਾਈਪਲਾਈਨ ਪੈ ਰਹੀ ਹੈ, ਮੇਰੇ ਪਿੰਡ ਦੇ ਨਗਰ ਵਾਸੀਆਂ ਦਾ ਸਭ ਤੋਂ ਪਹਿਲਾਂ ਤਾਂ ਬਹੁਤ ਧੰਨਵਾਦ ਹੈ। ਸਾਡੇ ਮੈਂਬਰ Satgur Singh, ਸਾਬਕਾ ਸਰਪੰਚ ਬਲਜਿੰਦਰ ਸਿੰਘ, ਸਾਡੇ ਮੈਂਬਰ ਵੀਰਾ ਸਿੰਘ, ਗਵਰਨਾ ਸਿੰਘ, ਬੁੱਧੀ ਸਿੰਘ, ਬੁੱਧੂ ਸਿੰਘ, ਕਾਫੀ ਸਾਰੇ ਪਿੰਡ ਦੇ ਪਤਵੰਤੇ ਖੜੇ ਆ। ਬਹੁਤ ਧੰਨਵਾਦ ਹੈ, ਬਹੁਤ ਵੱਡਾ ਸਹਿਯੋਗ ਹੈ ਸਾਡੇ ਨਗਰ ਦਾ, ਜਿਹੜੇ ਸਾਨੂੰ ਸਾਥ ਦੇ ਰਹੇ ਆ। ਸਾਡਾ ਪਿੰਡ ਨਾ ਉੱਚਾ ਨੀਵਾਂ ਹੋਣ ਕਰਕੇ ਇਧਰਲੇ ਸਾਈਡ ਕੁਛ ਘਰਾਂ ਨੂੰ ਪਾਣੀ ਨਹੀਂ ਪਹੁੰਚ ਰਿਹਾ ਸੀ, ਕਾਫੀ ਲੰਮੇ ਟਾਈਮ ਤੋਂ ਮੰਗ ਸੀ, ਜਿਹੜਾ ਅਸੀਂ ਆ ਪਾਈਪਲਾਈਨ ਪਾ ਕੇ ਪਾਣੀ ਦੇ ਰਹੇ ਹਾਂ। ਹਰ ਇੱਕ ਘਰ ਤੱਕ ਪਾਣੀ ਪਹੁੰਚਾਉਣਾ ਸਾਡਾ ਫਰਜ਼ ਹੈ ਵੀ ਹਰ ਘਰ ਤੱਕ ਪਾਣੀ ਪਹੁੰਚਾਵੇ, ਪਹੁੰਚਣਾ ਚਾਹੀਦਾ ਹੈ। ਇੱਕ ਮੇਰੇ ਪਿੰਡ ਵਾਲੇ ਹਰ ਇੱਕ ਨੂੰ ਇਹ ਮੇਰੀ ਬੇਨਤੀ ਹੈ ਵੀ ਕਈ ਕੀ ਹੁੰਦਾ, ਜਿਨ੍ਹਾਂ ਨੂੰ ਲੋੜ ਨਹੀਂ ਪਾਣੀ, ਬੇਫਾਲਤੂ ਟੂਟੀਆਂ ਚੱਲਦੀਆਂ ਜਾਂ ਸਬਜ਼ੀ ਲਾਈ ਹੈ, ਵੀ ਇਹ ਕੰਮ ਨਾ ਕਰਿਆ ਜਾਵੇ। ਜਿਹੜਾ ਵਾਟਰ ਵਰਕਸ ਦਾ ਪਾਣੀ ਹੈ, ਪੀਣ ਯੋਗ ਹੈ, ਇਹਨੂੰ ਪੀਣ ਯੋਗ ਤੇ ਵਰਤਿਆ ਜਾਵੇ। ਹਰ ਇੱਕ ਘਰ ਤੱਕ ਪਾਣੀ ਪਹੁੰਚਾਉਣਾ ਸਾਡਾ ਫਰਜ਼ ਹੈ। ਅਸੀਂ ਪਿੰਡ ਦੀ ਹਰ ਤੋਂ ਸੇਵਾ ਕਰਨੀ ਚਾਹੁੰਦੇ ਆ, ਵਧੀਆ ਢੰਗ ਨਾਲ ਸਹਿਯੋਗ ਦੇ ਰਹੇ ਆ ਪਿੰਡ, ਬਹੁਤ ਧੰਨਵਾਦ ਹੈ। ਠੀਕ ਹੈ ਜੀ, ਸ਼ੁਕਰੀਆ ਜੀ।
ਖਾਲੀ ਦਾ।
ਲੈ ਬਲਜਿੰਦਰ ਤੋਂ ਵੀ ਬੁਲਾ ਲਈਏ।
ਨਾ, ਨਾ, ਬਸ ਤੂੰ ਹੀ ਬੋਲਦਾ, ਨਹੀਂ ਵਾਧੂ।